ਇਹ ਕਰਤੂਤ ਹੈ ਜੀ ਸਾਡੀ ਜਿਹੜੀ ਆਮ ਜਨਤਾ ਦੀ, ਜਦੋਂ ਅਸੀਂ ਗੱਲ ਕਰਦੇ ਹਾਂ ਵਾਤਾਵਰਨ ਬਚਾਉਣ ਦੀ। ਵੱਡੀਆਂ ਵੱਡੀਆਂ ਕਾਨਫਰੰਸਸ ਹੁੰਦੀਆਂ ਨੇ, ਮੀਟਿੰਗਾਂ ਹੁੰਦੀਆਂ ਨੇ। ਇਹ ਇੱਕ ਭਾਦਸੋਂ ਰੋਡ, ਮੇਨ ਰੋਡ ਦੇ ਉੱਤੇ ਜਿਹੜਾ ਇੱਕ ਪੂਰਾ ਹਰਿਆ ਭਰਿਆ ਦਰਖਤ ਸੀ, ਅ, ਪੂਰਾ ਛਾਂ ਵਾਲਾ ਦਰਖਤ ਸੀ ਔਰ ਜਿਹਦੀ ਕਿਸੇ ਨੂੰ ਬਹੁਤੀ ਤਕਲੀਫ ਵੀ ਹੈ ਨਹੀਂ ਸੀ, ਕਿਉਂਕਿ ਇਹ ਇੱਕ ਕਾਰਨਰ ਤੇ ਸੀ ਜਿੱਥੋਂ ਜਿਹੜੀ ਆ ਸੜਕ ਨਾਰਥ ਐਵਨਿਊ ਨੂੰ ਜਾਂਦੀ ਹੈ। ਇਹ ਇਹ ਦੋ ਤਿੰਨ ਦੁਕਾਨਾਂ ਤੋਂ ਬਿਨਾਂ ਹੋਰ ਕੋਈ ਆਦਮੀ ਨਹੀਂ ਹੈ ਜਿਹਨੇ ਇਹ ਦਰਖਤ ਵੱਢਿਆ ਹੋਵੇ, ਕਿਉਂਕਿ ਕਿਸੇ ਨੂੰ ਇਹਦੀ ਤਕਲੀਫ ਨਹੀਂ ਹੈ। ਇਹ 'ਚ ਸਾਹਮਣੇ ਇੱਕ ਦੁਕਾਨ ਦਿਖ ਰਹੀ ਹੈ, ਕਿਉਂਕਿ ਸਾਨੂੰ ਹਜੇ ਅਸੀਂ ਸ਼ੋਰ ਨਹੀਂ ਆ ਵੀ ਅ, ਇਹਨਾਂ ਦੇ ਬਿਲਕੁਲ ਸਾਹਮਣੇ ਸੀ ਤੇ ਨਾਲ ਇੱਧਰ ਆ ਬੁਟੀਕ ਨੇ ਅ, ਜਿਹੜਾ ਹੁਣੇ ਨਵਾਂ ਲਿਆ ਗਿਆ, ਕਿਉਂਕਿ ਕਿਤੇ ਨਾ ਕਿਤੇ ਹੋ ਸਕਦਾ ਵੀ ਨਵੀਂ ਦੁਕਾਨਦਾਰੀ ਆ, ਆਦਮੀ ਨੂੰ ਲੱਗਦਾ ਵੀ ਸਾਡੀਆਂ ਜਿਹੜੇ ਬੂਟੇ ਨੇ ਇਹ ਅ, ਸਾਡੀ ਦੁਕਾਨਦਾਰੀ ਰੋਕਦੇ ਨੇ। ਮਤਲਬ ਬੇਸ਼ਰਮੀ ਦੀ ਇੱਕ ਹੱਦ ਹੋਈ ਪਈ ਹੈ ਵੀ ਇਹ ਲੋਕ ਇਹ ਬੂਟੇ ਨੂੰ ਲਾਉਣ ਲਈ ਘੱਟੋ ਘੱਟ ਜਿਹੜਾ ਪੰਜ ਸਾਲ ਇਹਨੂੰ ਪਾਣੀ ਦਿੰਦਿਆਂ ਨੂੰ, ਇਹ ਅ, ਸਵੇਰੇ ਜਾ ਕੇ ਚਾਰ ਵਜੇ ਆ ਜਿਹੜੇ ਭਾਦਸੋਂ ਰੋਡ ਤੇ ਬੂਟਿਆਂ ਨੂੰ ਪਾਣੀ ਦਿੰਦੇ ਨੇ।
ਮੈਨੂੰ ਹੋ ਗਏ ਜੀ ਪੰਜ ਸਾਲ ਹੋ ਗਏ ਮੈਨੂੰ ਲਾਏ ਨੂੰ ਜੀ।
ਹਾਂਜੀ, ਕਿੰਨਾ ਟਾਈਮ ਹੋ ਗਿਆ ਸੀ ਇਹ ਬੂਟੇ ਨੂੰ ਖੜਾ?
ਇਹਨੂੰ ਪੰਜ ਸਾਲ ਹੋ ਗਏ ਜੀ, ਮੇਰੇ ਹੱਥ ਦਾ ਲੱਗਿਆ ਹੋਇਆ ਜੀ। ਪਹਿਲਾਂ ਇਹਦੇ ਪਿੱਛੇ ਗੋਲੀ ਵੀ ਚੱਲੀ ਦੀ ਜੀ, ਕਹਿੰਦੇ ਵੀ ਚਲਾ ਦਾਂਗੇ, ਤੈਨੂੰ ਮਾਰ ਦਾਂਗੇ, ਤੈਨੂੰ ਉਰੇ ਬੂਟਾ ਕਿਉਂ ਲਾਇਆ। ਇਹ ਹੁਣ ਹਰਾ ਭਰਾ ਹੋ ਗਿਆ ਤੇ ਅੱਜ ਇਹ ਰਾਤ ਨੂੰ ਅਹ, ਘੱਟੋ ਘੱਟ ਇਹ ਬਾਰਾਂ ਤੋਂ ਲੈ ਕੇ ਤਿੰਨ ਦੇ ਵਿੱਚ ਵਿੱਚ ਵੱਢਿਆ ਗਿਆ ਜੀ ਇਹ।
ਜਦ ਤੁਸੀਂ ਸਵੇਰੇ ਆਏ ਹੋ ਉਦੋਂ ਵੱਢਿਆ ਹੋਇਆ ਸੀ?
ਹਾਂ, ਚਾਰ ਵਜੇ ਮੈਂ ਗਊਸ਼ਾਲਾ ਜਾਂਦਾ ਜੀ, ਜਦ ਦੇਖਿਆ ਮੈਨੂੰ ਬਹੁਤ ਤਕਲੀਫ ਹੋਈ ਹੈ। ਸੋ ਜੋ ਮੇਰਾ ਇਨਸਾਫ ਆ ਉਹ ਮਿਲਣਾ ਚਾਹੀਦਾ ਜੀ, ਮੇਰੀ ਬੇਨਤੀ ਆ।
ਸੋ ਇਹ ਜੀ ਇਹ ਪ੍ਰਸ਼ਾਸਨ ਨੂੰ ਵੀ ਮੰਗ ਹੈ, ਕਿਉਂਕਿ ਆਪਾਂ ਗੱਲਾਂ ਤਾਂ ਵੱਡੀਆਂ ਵੱਡੀਆਂ ਕਰਦੇ ਹਾਂ ਵੀ ਬੂਟੇ ਬਚਾਉਣੇ ਨੇ, ਬੂਟੇ ਬਚਾਉਣੇ।
ਹਾਂਜੀ।
ਇਹ ਉਹ ਭਾਦਸੋਂ ਰੋਡ ਹੈ ਜੋ ਦੂਰ ਤੱਕ ਦੇਖਦੇ ਹੋ, ਜਿੱਥੇ ਹਰ ਦਸ ਫੁੱਟ ਬਾਅਦ ਇੱਕ ਸਫੈਦਾ ਲੱਗਿਆ ਸੀ, ਅੱਜ ਇੱਕ ਵੀ ਬੂਟਾ ਦਿਖਦਾ ਨਹੀਂ। ਤੇ ਸ਼ਰਮਾ ਜੀ ਨੇ ਜਿਹੜੇ ਇਹਨਾਂ ਦੀ ਉੱਦਮ ਸੀ ਵੀ ਇਹਨਾਂ ਨੇ ਆਪਣੇ ਆਲੇ ਦੁਆਲੇ ਕਰੀਬ ਚਾਲੀ ਪੰਤਾਲੀ ਬੂਟੇ ਜਿਹੜੇ ਲਾਏ ਸੀ, ਉਹਦੇ 'ਚ ਵੀ ਕੁਛ ਨਾ ਕੁਛ ਲੋਕ ਕਦੇ ਸਾੜ ਦਿੰਦੇ ਨੇ, ਕਦੇ ਉਹ 'ਚ ਤੇਲ ਪਾ ਦਿੰਦੇ ਨੇ, ਤੇ ਇਹ ਜਿਹੜਾ ਬੂਟਾ ਪੂਰਾ ਹਰਿਆ ਭਰਿਆ ਆ, ਜਿਹੜਾ ਮਤਲਬ ਤੁਸੀਂ ਦੇਖੋ ਪੂਰਾ ਦਰਖਤ ਬਣ ਚੁੱਕਿਆ ਸੀ ਔਰ ਕਿਸੇ ਤਰੀਕੇ ਦੀ ਵੀ ਇਹਨੂੰ ਕੋਈ ਕਿਸੇ ਨੂੰ ਓਬਜੈਕਸ਼ਨ ਨਹੀਂ ਸੀ, ਕਿਉਂਕਿ ਸਾਹਮਣੇ ਗਲੀ ਸੀ ਖੁੱਲ੍ਹੀ।
ਹਾਂਜੀ ਹਾਂਜੀ
ਤੇ ਇਹ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ, ਇਹ ਜ਼ਿੰਮੇਵਾਰੀ ਆਇਦ ਹੋਣੀ ਚਾਹੀਦੀ ਹੈ।
ਪੂਰਾ ਚੌਂਕ ਦਾ ਜੀ ਇਹ।
ਔਰ ਇਹਦੇ ਤੇ ਅ, ਕਿਉਂਕਿ ਕੈਮਰੇ ਲੱਗੇ ਹੋਏ ਨੇ, ਸੀਸੀਟੀਵੀ ਇੱਥੇ ਕਾਫੀ, ਇਹਨੂੰ ਵੱਡੇ ਪੱਧਰ ਤੇ ਇਹਦੀ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਬੂਟਾ ਕੱਲਾ ਕੱਲਾ ਬੂਟਾ ਬਚਾਉਣਾ, ਕਿੱਥੇ ਤੱਕ ਕਾਰਬਨ ਡਾਈਆਕਸਾਈਡ ਖਰੀਦਣ ਵੇਚਣ ਦੀਆਂ ਗੱਲਾਂ ਹੋ ਰਹੀਆਂ ਨੇ, ਵਿਸ਼ਵ ਪੱਧਰ ਤੇ ਮੀਟਿੰਗਾਂ ਹੋ ਰਹੀਆਂ ਨੇ, ਤੇ ਕਿੱਥੇ ਅਸੀਂ ਕੱਲਾ ਕੱਲਾ ਜਿਹੜਾ ਬੂਟਾ ਆ ਉਹ ਆਪਣੇ ਸੌੜੇ ਹਿੱਤਾਂ ਲਈ ਅਸੀਂ ਖ- ਖਤਮ ਕਰ ਰਹੇ ਹਾਂ, ਇਹਨਾਂ ਨੂੰ ਨਸ਼ਟ ਕਰ ਰਹੇ ਹਾਂ। ਸੋ ਇਹਦੀ ਜਿਹੜੀ ਕਾਰਵਾਈ ਹੈ, ਜ਼ਿਲ੍ਹਾ ਪ੍ਰਸ਼ਾਸਨ ਤੋਂ ਵੀ ਮੰਗ ਹੈ ਵੀ ਇਹਦੀ ਜਿਹੜੀ ਕਾਰਵਾਈ ਹੈ ਜ਼ਰੂਰ ਹੋਣੀ ਚਾਹੀਦੀ ਹੈ, ਤਾਂ ਜੋ ਇਸ ਬੂਟੇ ਨੂੰ ਇਨਸਾਫ ਮਿਲ ਸਕੇ ਤੇ ਲੋਕਾਂ ਨੂੰ ਜਿਹੜੀ ਆਕਸੀਜਨ ਖੋਹੀ ਹੈ ਉਹਦਾ ਜਿਹੜਾ ਲੋਕਾਂ ਨੂੰ ਵੀ ਇਨਸਾਫ ਮਿਲ ਸਕੇ।